ਤੇ ਉਹਨੂੰ ਤੇ ਆਪਾਂ ਪਤਾ ਕਰਾਂਗੇ ਨਾ ਕਿ ਇਹਦਾ ਨੁਕਸਾਨ ਹੋਇਆ ਬਿਲਕੁਲ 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 ਰਾਈਟ ਸਾਡੀ ਸਾਡੇ ਤੁਸੀਂ ਅਫਸਰ ਸੀ ਸਾਡੇ ਮੁਤਾਬਿਕ ਸਾਡੇ ਅਫਸਰਲੇ ਤੁਸੀਂ ਸਾਡੇ ਸਾਡੇ ਪਬਲਿਕ ਦੇ ਬਣਾਏ ਹੋ ਅਫਸਰ ਤੁਸੀਂ ਸਾਡੇ ਹੀ ਮਹਿੰਦੇ ਸਾਡਾ ਹੀ ਕੰਮ ਕਰ ਰਹੇ ਨਾ ਮੈਂ ਕਹਿੰਦਾ ਜੇ ਐਕਸੀਡੈਂਟ ਹੋਇਆ ਵਾ ਕੋਈ ਗੱਲ ਨਹੀਂ ਆਪਾਂ ਜਿੰਦਾਰਿਆਂ ਤੋਂ ਕੋਈ ਦਿੱਕਤ ਨਹੀਂ ਨਾ ਪਰ ਮੈਂ ਆਪਣੇ ਪਰਿਵਾਰ ਨੂੰ ਦੇਖਾ ਪਰਵਾਹਤ ਮੇਰਾ ਸਾਰਾ ਉੱਜਾ ਹੈ ਮੇਰਾ ਬੱਚੇ ਨਿਕਲੇ ਹੋਏ ਜੋ ਦੇਖੋ ਤੁਹਾਡਾ ਪਰਿਵਾਰ ਮੈਂ ਮੰਨ ਲਿਆ ਤੁਸੀਂ ਗੱਡੀ ਹਿੱਟ ਹੋਈ ਆ ਹਾਂ ਪਰ ਜੇ ਉਹਦੇ ਵਿੱਚ ਕੋਈ ਟੂ-ਵੀਲਰ ਵਾਲਾ ਇਨਕਲੂਡ ਹੋ ਗਿਆ ਉਹਦੀ ਗਲਤ ਉਹਦੇ ਰੋਡ ਸਟਾ ਲੱਗ ਗਿਆ ਉਹ ਬੇਲੇ ਪੈਣਾ ਪੈਣਾ ਟੈਨਸ਼ਨ ਉਹ ਵਿਚਾਰੇ ਦਾ ਕੀ ਗਲਤੀ ਆ ਉਹਦਾ ਪਾਜੀ ਬੇਲੇ ਪੜੀ ਬੀਬੀ ਨੂੰ ਆਪਣਾ ਪਰਿਵਾਰ ਦੇ ਦੇਖਣ ਨੂੰ ਹਾਂਜੀ ਉਹ ਬੰਦਾ ਕਿੱਥੇ ਹੈਗਾ ਹੀ ਕੋਈ ਨਹੀਂ ਬੱਚੇ ਨਹੀਂ ਕਿਤੇ ਕੋਈ ਉਹ ਵੇਖੜਾ ਜੋ ਉਹਦੇ ਬੱਚੇ ਨਹੀਂ ਤੇ ਬੇਲੇ ਪਹਿਲੇ ਕੋਈ ਹੋਏ ਨਾ ਜਣਾ ਵੀ ਬੱਚਾ ਹੀ ਕੋਈ ਨਹੀਂ ਤੇ ਬੱਚੇ ਟਰਾਲੀ ਹੈ ਟਰਾਲੀਆਂ ਗਾਂ ਜਾ ਟਰਾਲੀ ਆ ਚੱਲ ਗਾ ਸਾਥ ਪਰਵਾਹ ਤੇ ਸਾਧਨ ਨਕਸਾਨ ਹੈ ਪਰਵਾਹ ਤੇ ਮੈਰਾ ਹੈ ਉਹ ਹਸਪੀਟਲ ਐਡਮਿਟ ਹੈ ਹਸਪੀਟਲ ਪੈ ਆਪ ਹਾਂ ਵੀ ਜੋ ਮਰਜ਼ੀ ਮੀਡੀਆ ਲੈ ਕੇ ਜਾਣ ਕਿ ਪਤਾ ਬੰਦਾ ਅੱਜ ਕਿਤੇ ਕਿਹੜਾ ਬ ਜੋ ਮਰਜੀ ਬੋਲੀ ਆਵੇ ਸਿੰਘ ਭਾਈ ਹਾਂਜੀ ਕਿੱਥੋਂ ਦੇ ਰਹਨ ਵਾਲੇ ਨੇ ਇੱਥੇ ਭਾਈ ਕਿੱਥੇ ਜਿਹੜਾ ਹਾਸਾ ਆਇਆ ਕੀ ਹੋਇਆ ਭਾਈ ਅਸੀਂ ਮਗਰ ਔਂਡੇ ਹਾਂ ਕਿਹੜੇ ਕੀ ਚਲਾਦੇ ਪਏ ਸੀ ਤੁਸੀਂ ਟਰੈਕਟਰ ਚਲਾਉਂਦੇ ਪਏ ਸੀ ਹਾਂਜੀ ਮਗਰ ਉਹ ਗੱਡੀ ਆਈ ਸ਼ਰਾਬ ਨਾਲ ਰੱਜਿਆ ਸੀ ਤੇ ਉਹਨੇ ਸਾਡੇ ਚ ਮਾਰੀ ਤੇ ਨਾਲ ਮੋਟਰ ਵਾਲਾ ਜਿਹਦੇ ਚ ਮਾਰੀ ਹਾਂਜੀ ਤਾਂ ਡਰਾਈਵਰ ਉੱਤੇ ਚੜ ਗਿਆ ਡਵਾਈਡਰ ਤੇ ਡਵਾਈਡਰ ਤੇ ਠੀਕ ਹੈ ਹਾਂਜੀ ਤੇ ਕਿੰਨੀ ਕੇ ਵਾਵਾ ਸਪੀਡ ਤੇ ਵਿੱਚ ਗੱਡੀ ਸਪੀਡ ਬਹੁਤ ਗੱਡੀ ਦੀ ਬੜੀ ਸਪੀਡ ਦੀ ਡਰਾਈਵਰ ਕਿੱਦਾਂ ਸੀ ਹਾਂਜੀ ਡਰਾਈਵਰ ਇੱਕ ਲੋਕੀਂ ਦੀ ਦਾਰੂ ਪੀਤੀ ਦਾਰੂ ਪੀਤੀ ਸੀ ਹਾਂਜੀ ਪੀਤੀ ਸੀ ਹਾਂਜੀ ਜ਼ਿਆਦਾ ਪੀਤੀ ਸੀ ਜ਼ਿਆਦਾ ਪੀਤੀ ਸੀ ਚਲਾਰਿਆ ਸੀ ਮੈਂ ਦੇਖੋ ਤੁਸੀਂ ਚਲਾਉਂਦੇ ਹੋ ਹਾਂਜੀ ਹਾਂਜੀ ਕਿਹੜੀ ਜਗ੍ਹਾ ਤੋਂ ਆ ਰਹੇ ਤੇ ਕਿੱਥੇ ਆਸ ਹੋਇਆ ਜੀ ਖਾਨਾ ਪੇਪਰ ਮਿਲਦੇ ਸਾਹਮਣੇ ਭਾਜੀ ਉਥੇ ਐਕਸ਼ਨ ਤੋਂ ਕਿਹੜੀ ਜਗ੍ਹਾ ਤੇ ਜਾਣਾ ਹੈ ਭਾਈ ਭਾਜੀ ਖਾਲੀ ਕਰਕੇ ਫੇਰ ਖਾਨਾ ਪੇਪਰ ਮਿਲ ਚ ਹੀ ਜਾਣਾ ਹੈ ਤੁਸੀਂ ਡਰਦੇ ਕਿੱਦਾਂ ਚੱਲ ਗਏ ਹੋ ਹਾਂਜੀ ਕਿੱਦਾਂ ਚੱਲ ਗਏ ਆ ਅੱਗੇ ਨੂੰ ਚੱਲ ਗਏ ਭਾਜੀ ਕਿਹੜੀ ਗੱਲੋਂ ਡਰ ਗਏ ਤੁਸੀਂ ਗੱਡੀ ਵੱਜ ਗਈ ਗੋਲਟੀ ਵਾਲਿਆਂ ਗਿਆ ਗੋਲਟੀ ਅੱਗੇ ਲੈ ਜਾ ਗੱਡ ਕੇ ਲੈ ਜਾ ਬਲਦੇਵ ਸਿੰਘ ਤੇ ਇਹ ਹਾਸਾ ਕਿਹੜੀ ਜਗ੍ਹਾ ਤੇ ਆਇਆ ਹੈ ਇਹ ਭਾਈ ਕੰਨਾ ਖਾਨਾ ਪੇਪਰ ਮਿਲਦੇ ਸਾਹਮਣੇ ਹਾਂਜੀ ਇਹ ਮੈਂ ਨਾਲ ਹੀ ਇਹ ਮੁੰਡਾ ਚਲਾ ਗਿਆ ਸੀ ਤੇ ਮੈਂ ਨਾਲ ਬੈਠਾ ਹਾਂ ਹਾਂਜੀ ਕਿਹਦੇ ਤੇ ਸੀ ਹਾਂਜੀ ਟਰੈਕਟਰ ਤੇ ਸੀ ਇਹ ਤੇ ਪਿੱਛੋਂ ਗੱਡੀ ਸਪੀਡ 'ਚ ਆਈ ਆ ਅਸੀਂ ਆਪਣਾ ਮੋੜ ਕੱਟ ਗਏ ਆ ਤੇ ਉਹਨੇ ਆਣ ਕੇ ਪਿੱਛੋਂ ਮਾਰੀ ਮਾਰੀ ਆ ਤੇ ਮੋਟਰਸਾਈਕਲ ਤੇ ਉਹਡੇ ਮੋਟਰਸਾਈਕਲ ਆਮੀ ਆਡੇ ਨਾਲ ਹੀ ਮੋੜ ਕੱਟੇ ਆ ਅੱਛਾ ਜੀ ਮੋਟਰਸਾਈਕਲ ਵਾਲਾ ਨਜੁੱਕੇ ਉਹਨੇ ਮਾਰਿਆ ਸਾਈਡ ਤੇ ਅੱਛਾ ਹਾਂਜੀ ਉਹਨਾਂ ਦੇ ਲੱਗਿਆ ਸੱਟਾ ਸੱਟਾ ਆ ਨਹੀਂ ਉਹਨਾਂ ਦੇ ਸੱਟਾ ਲੱਗੀਆਂ ਵਾ ਉਸੇ ਵੇਲੇ ਐਂਬੂਲੈਂਸ ਆਈ ਉਹਨਾਂ ਚੁੱਕ ਕੇ ਤੇ ਮਤਲ ਲੈ ਗਈ ਆ ਹਾਂਜੀ ਹਸਪਤਾਲ ਲੈ ਗਈ ਆ ਗੱਡੀ ਜਿਆਦਾ ਗੱਡੀ ਤੇਜ਼ ਸੀ ਗੱਡੀ ਤੇਜ਼ ਸੀ ਉਹ ਆਏ ਆਪਣੇ ਵਿਆਹ ਨੂੰ ਵੇਖ ਕੇ ਆਏ ਸੀ ਟੇ ਮਲਵੋਨਾ ਸ਼ਖਾਬਸੁਰ ਪੀਤੀ ਜਾਈ ਕਿੰਨੇ ਕ ਬੰਦੇ ਸੀ ਗੱਡੀ ਦੇ ਵਿੱਚ ਬੰਦੇ ਸਾਰੇ ਮਲਵੋਨਾ ਦੀ ਫੈਮਿਲੀ ਹੈ ਆਪਣੀ ਬੈਠੀ ਵਿੱਚ ਹਾਂਜੀ ਤੇ ਕੋਈ ਛੱਟ ਪਿੱਟ ਨਹੀਂ ਲੱਗੀ ਹੈਗੀ ਅੱਛਾ ਹਾਂਜੀ ਉਹ ਸਹੀ ਸਲਾਮਤ ਹੀ ਬਾਕੀ ਮੋਟਰਸਾਈਕਲਾਂ ਦੇ ਲੱਗੀ ਹੈ ਗੱਡੀ ਜਿਹੜੀ ਹੈ ਨਾ ਗੱਡੀ ਉਹ ਗਾੜੀ ਨੂੰ ਟੁੱਟ ਗਈ ਹੈ ਠੀਕ ਹੈ ਭਾਈ ਇਸ ਤਰ੍ਹਾਂ ਜਿਹੜਾ ਇੱਥੇ ਐਕਸੀਡੈਂਟ ਹੋਇਆ ਆਪਣਾ ਪੇਪਰ ਮਿਲਦੇ ਸਾਹਮਣੇ ਇਹ ਜਿਹੜਾ ਸਵਿਫਟ ਕਾਰ ਵਾਲਾ ਸੀ ਨਾ ਇਹ ਬੜਾ ਫੁੱਲ ਰੱਜਿਆ ਸੀ ਇਸ ਵੇਲੇ ਪਾਰਵਤੀ ਹਸਪੀਟਲ ਆ ਤੇ ਇਹਦੇ ਵਿੱਚ ਨਾਲ 6-7 ਸਵਾਰੀਆਂ ਬੈਠੀਆਂ ਦੋ ਤਿੰਨ ਲੇਡੀ ਸੀ ਦੋ ਤਿੰਨ ਬੱਚੇ ਸੀ ਤੇ ਆਪ ਉਹ ਮਤਲਬ ਕਿ ਚਲਾ ਰਿਆ ਸੀ ਤੇ ਉਹਦੇ ਕਰਕੇ ਪਿੱਛੋਂ ਲਿਆ ਕੇ ਪਹਿਲਾਂ ਟਰਾਲੀ ਚ ਵੱਜਾ ਟਰਾਲੀ ਜਿਹੜੀ ਆ ਉਹ ਮਤਲਬ ਸਾਈਡ ਨੂੰ ਘੁੰਮ ਗਈ ਆ ਉਸ ਤੋਂ ਬਾਅਦ ਜਿਹੜੇ ਆ ਵਖੋ ਜਿੱਥੇ ਇਹ ਮੋਟਰਸਾਈਕਲ ਖੜਾ ਐ ਇਸੇ ਸਾਈਡ ਤੇ ਮੋਟਰਸਾਈਕਲ ਜਾ ਰੇ ਜਿਹੜੇ ਦੋ ਤਿੰਨ ਮੁੜ ਕੇ ਉਹਨਾਂ 'ਚ ਵੱਜਾ ਇੱਕ ਬੱਚਾ ਪਾਰਵਤੀ ਹਸਪੀਟਲ ਦਾਖਲ ਆ ਉਹਦਾ ਪੈਰ ਜਿਹੜਾ ਗਿੱਟਾ ਬਿਲਕੁਲ ਫੈਕਚਰ ਹੋ ਗਿਆ ਦੋਨੇ ਸਾਈਡਾਂ ਤੇ ਇੱਕ ਜਿਹੜਾ ਉਹਦੀ ਲੱਤ ਟੁੱਟੀ ਆ ਉਹਨੂੰ ਪਤਾ ਨਹੀਂ ਕਿਹੜੇ ਹਸਪੀਟਲ ਖੜਿਆ ਆ ਕਿੰਨੇ ਮੋਟਰਸਾਈਕਲ ਸੀ ਸਿਰੇ ਇਸ ਐਕਸੀਡੈਂਟ ਵਿੱਚ ਇਨਵੋਲਵ ਦੋ ਸੀ ਮੇਰਾ ਹਲੇ ਇੱਕ ਜਿਹਨੂੰ ਲੱਤ ਟੁੱਟੀ ਆ ਤੇ ਇੱਕ ਜਿਹੜਾ ਗਿੱਟਾ ਟੁੱਟਾ ਉਹ ਪਾਰਵਤੀ ਹਸਪਤਾਲ ਦਾ ਦੂਜੇ ਦਾ ਨਹੀਂ ਪਤਾ ਉਹਨੂੰ ਕਿੱਥੇ ਲੈ ਗਿਆ ਤੇ ਜਿਹੜਾ ਪਾਰਵਤੀ ਹਸਪਤਾਲ ਨੂੰ ਐਮਬੂ ਐਮਬੂਲੈਂਸ ਲੈ ਕੇ ਗਈ ਹੈ ਉਹਨਾਂ ਦੇ ਮੋਟਰਸਾਈਕਲ ਜਿਹੜੇ ਉਹ ਕਿੱਥੇ ਆ ਮੋਟਰਸਾਈਕਲ ਇਹਨਾਂ ਨੇ ਖੜੇ ਆ ਆਪ ਜਿਹੜੇ ਉਹਦੇ ਮਤਲਬ ਰਿਸ਼ਤੇਦਾਰ ਆਏ ਮਗਰ ਓਕੇ ਇਹਨਾਂ ਨੇ ਮੋਟਰਸਾਈਕਲ ਉਹ ਉਹਦਾ ਦੂਜੇ ਮੁੰਡੇ ਦਾ ਨਹੀਂ ਪਤਾ ਜਿਹੜਾ ਇਸ ਮੁੰਡੇ ਦਾ ਜਿਹੜਾ ਪਾਰਵਤੀ ਹਸਪਤਾਲ ਹੈ ਉਹਦਾ ਮੋਟਰਸਾਈਕਲ ਜਿਹੜਾ ਉਹ ਉਹਦੇ ਖੜਿਆ ਦੂਜੇ ਭਰਾ ਭ ਹਾਂਜੀ ਉਹਦੇ ਪਰਿਵਾਰ ਨੇ ਮੋਟਰਸਾਈਕਲ ਖੜਿਆ ਉਹਨਾਂ ਦਾ ਤੁਸੀਂ ਦੇਖਿਆ ਸਰ ਕੋਈ ਐਕਸੀਡੈਂਟ ਦੇਖਿਆ ਸਰ ਮੈਂ ਤੁਹਾਨੂੰ ਕੋਈ 5 ਮਿੰਟ ਦੀ ਗੱਲ ਨਹੀਂ 3 ਮਿੰਟ ਦੀ ਜਦੋਂ ਮੈਂ ਇੱਥੇ ਪਹੁੰਚਿਆ ਅਸੀਂ ਵੀ ਕੰਮ ਤੋਂ ਆ ਰਹੇ ਹਾਂ ਹਾਂਜੀ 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 ਕੰਮ ਤੋਂ ਹੀ ਆ ਰਹੇ ਹਾਂ ਅਸੀਂ ਕਿਹੜੀ ਜਗ੍ਹਾ ਤੇ ਸਰ ਐਕਸੀਡੈਂਟ ਆਇਆ ਇੱਥੇ ਹੀ ਹੋਇਆ ਸਰ ਆ ਪੇਪਰ ਮਿਲਦੇ ਸਾਹਮਣੇ ਖੰਨਾ ਪੇਪਰ ਮਿਲਦੇ ਸਾਹਮਣੇ ਬਿਲਕੁਲ ਹਾਂਜੀ ਜੀ ਸਰ ਕੀ ਮਾਮਲਾ ਜਿਹੜਾ ਇੱਥੇ ਹੋਇਆ ਤੇ ਤੁਹਾਡੇ ਵੀ ਸਾਹਮਣੇ ਤੁਸੀਂ ਸਾਡੇ ਨਾਲ ਪਹਿਲਾਂ ਆਏ ਜੀ ਅਸੀਂ ਮੌਕੇ ਤੇ ਆਏ ਕਿ ਤਕਰੀਰ ਅਸੀਂ ਮੌਕੇ ਤੇ ਵੇਖਿਆ ਗੱਡੀ ਵੱਜੀ ਪਈ ਆ ਹਾਂਜੀ ਗੱਡੀ ਵੱਜੀ ਪਈ ਆ ਠੀਕ ਐ ਤੇ ਜਿਹੜੇ ਬੰਦੇ ਆ ਉਹ ਕਿਹੜਾ ਹਸਪੀਟਲ ਆ ਉਹ ਜਾ ਕੇ ਵੇਖਣੇ ਆ ਇਨਫੋਰਮੇਸ਼ਨ ਆਉਂਦੀ ਕਿਹੜੇ ਹਸਪੀਟਲ ਆ ਉਹਨਾਂ ਨੇ ਬਿਆਨ ਲਵਾਵਾਂਗੇ ਕੀ ਗੱਲ ਆ ਕਿੱਥੋਂ ਦੀ ਆ ਕਿਸੇ ਕੋਈ ਪਤਾ ਲੱਗਦਾ ਹਾਂਜੀ ਕੋਈ ਹੈ ਹੀ ਨਹੀਂ ਇਥੇ ਉਹ ਗੱਡੀ ਛੱਡ ਕੇ ਚਲੀ ਗਏ ਜਦੋਂ ਤੁਸੀਂ ਇੱਥੇ ਜੇ ਕਿ ਮਾਰ ਵਾਲੇ ਵਿੱਚ ਜੇ ਕੋਈ ਕਿਸੇ ਕੋਈ ਮਾਰ ਵਾਲੇ ਵਿੱਚ ਕੋਈ ਸਾਹਮਣੇ ਨਹੀਂ ਆਇਆ ਸਾਡੇ ਹਾਂਜੀ 840 ਚੱਲ ਗਏ ਜਦੋਂ ਆਏ ਕਿਤੀ ਕੀਤੀ ਜਾਏਗੀ ਇੱਕ ਜਣ ਗੱਡੀ ਹੁਣ ਟੋ ਕਰਕੇ ਲੱਗੇ ਖੰਡਾ ਜੋ ਵੀ ਇਹ ਸਾਹਮਣੇ ਆਇਆ ਜਿਹੜਾ ਕੋਈ ਬਿਆਨ ਦੇਊਗਾ ਆਣ ਕੇ ਜਿਹਦਾ ਕੋਈ ਨੁਕਸਾਨ ਹੋਇਆ ਹੋਊਗਾ ਉਹ ਸਾਹਮਣੇ ਆਏਗਾ ਤੇ ਫਿਰ ਅਧਿਕਾਰ ਵੀ ਕਰਾਂਗੇ ਸਰ ਉਹ ਮੀਡੀਆ ਨੂੰ ਤਾਂ ਸੀਸੀਟੀਵੀ ਵੀ ਜਗ੍ਹਾ ਕਢਾਈ ਜਾਏਗੀ ਸਾਰੇ ਭਾਜੀ ਜੋ ਹੈਗਾ ਇਹਦਾ ਮੀਡੀਆ ਦੇ ਵੀ ਗੱਲ ਪਏ ਉਹ ਭਾਜੀ ਉਹ ਵੀ ਕਰਾਂਗੇ ਜਿਹੜਾ ਬੰਦਾ ਤੁਹਾਡੇ ਗੱਲ ਪਿਆ ਵਾ ਮੀਡੀਆ ਦੇ ਗੱਲ ਪਏ ਉਹਦੀ ਕਾਰਵਾਈ ਕੀਤੀ ਜਾਏਗੀ ਬਹੁਤ ਮਜ਼ਾ ਉਹ ਜਿਹੜਾ ਜਿਹੜਾ ਵੇਖੋ ਭਾਜੀ ਜਿਹੜਾ ਬੰਦਾ ਇੱਥੇ ਵੀਡੀਓ ਕਢਾਵਾਂਗੇ ਆਪਾਂ ਸਾਰੇ ਵੇਖਾਂਗੇ ਜੋ ਹੋਊਗਾ ਸਾਹਮਣੇ ਉਹ ਕਰਾਂਗੇ